ਮੇਰੇ ਬੱਚੇ ਨਾਲ ਜੋ ਵੀ ਦੁਰਘਟਨਾ ਹੋਈ ਹੈ ਜੀ, ਇਹੋ ਜਿਹੀ ਕਿਸੇ ਨਾਲ ਨਾ ਹੋਵੇ। ਤੇ SHO ਅੰਗਰੇਜ਼ ਸਿੰਘ ਜਿਹੜਾ ਥਾਣਾ ਅਰਨੀਵਾਲਾ ਤੋਂ, ਉਹਨਾਂ ਨੇ ਇੱਕ ਮੰਨ ਲਓ ਬਲਰਾਜ ਸਿੰਘ ਨੂੰ ਕਾਬੂ ਕੀਤਾ ਸੀ, ਕੋਰਟ ਤੇ ਪਰਚਾ ਦਿੱਤਾ ਸੀ। ਜਿਨ੍ਹਾਂ ਨੇ ਐਦਾਂ ਕੀਤਾ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਬਸ ਸਾਨੂੰ ਇਨਸਾਫ ਦਿੱਤਾ ਜਾਵੇ।
ਹੁਣ ਤੱਕ ਸੰਤੁਸ਼ਟ ਹੋ ਕਾਰਵਾਈ ਜਿਹੜੀ ਕੀਤੀ ਪੁਲਿਸ ਨੇ?
ਹਾਂਜੀ, ਕੋਈ ਜੋ ਵੀ ਕੀਤੀ ਹੈ ਠੀਕ ਹੈ ਜੀ।
ਬੰਦਾ ਫੜ ਲਿਆ ਜਿਹੜਾ ਉਹ?
ਹਾਂਜੀ।
ਅੱਜ ਇੱਕ ਵੀਡੀਓ ਜਿਹੜੀ ਆ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਇਹ ਚੀਜ਼ ਸਾਹਮਣੇ ਆਈ, ਇਸਲਾਮ ਵਾਲੇ ਸਰਪੰਚ ਸਾਹਿਬ ਦੇ ਬੇਟੇ ਦੀ ਡੈਥ ਹੋਈ ਆ। ਸੋ ਅਸੀਂ ਉਹਦੇ ਸਬੰਧ ਦੇ ਵਿੱਚ ਮੁਕੱਦਮਾ ਨੰਬਰ 77/25 ਦਰਜ ਕੀਤਾ ਹੈ, ਜਿਹੜਾ ਕੁੱਲ ਤਿੰਨ ਦੋਸ਼ੀਆਂ ਦੇ ਖਿਲਾਫ ਦਰਜ ਕੀਤਾ ਗਿਆ। ਇਹਦੇ ਵਿੱਚ ਮੁੱਖ ਦੋਸ਼ੀ ਬਲਰਾਜ ਸਿੰਘ ਆ, ਜਿਹਦੇ ਕੋਲੋਂ 20 ਗ੍ਰਾਮ ਰਿਕਵਰੀ ਹੋਈ ਹੈ ਸਾਨੂੰ। ਇਹਦੇ ਵਿੱਚ ਜਿਹੜੇ ਦੋ ਦੋਸ਼ੀ ਰਹਿੰਦੇ ਨੇ, ਬਹੁਤ ਜਲਦ ਉਹਨਾਂ ਨੂੰ ਵੀ ਅਸੀਂ ਗ੍ਰਿਫਤਾਰ ਕਰਾਂਗੇ। ਇਸ ਤੋਂ ਇਲਾਵਾ ਮੈਂ ਬੇਨਤੀ ਕਰਨਾ ਚਾਹੁੰਦਾ, ਸਾਡੇ ਸਾਰੇ ਹੀ ਜਿਹੜੇ ਇਲਾਕਾ ਨਿਵਾਸੀ ਨੇ, ਜੋ ਵੀ ਤੁਹਾਨੂੰ ਕੋਈ ਬੱਚਾ ਕੋਈ ਨਸ਼ਾ ਕਰਦਾ ਪਤਾ ਲੱਗਦਾ ਜਾਂ ਨਜ਼ਰ ਆਉਂਦਾ, ਉਹਦੇ ਬਾਰੇ ਪੁਲਿਸ ਨੂੰ ਤੁਰੰਤ ਸਾਨੂੰ ਜਾਣਕਾਰੀ ਦਿਓ, ਕਿਉਂਕਿ ਦੇਖੋ ਪੰਜਾਬ ਪੁਲਿਸ ਔਰ ਪੰਜਾਬ ਸਰਕਾਰ ਨੇ ਮੁਹਿੰਮ ਚਲਾਈ ਹੋਈ ਆ ਜਿਹੜਾ ਬੱਚਿਆਂ ਨੂੰ ਨਸ਼ਾ ਛਡਾਉਣ ਦੀ ਔਰ ਵੇਚਣ ਵਾਲੇ ਜਿਹੜੇ ਹੈਗੇ ਨੇ ਉਹਨਾਂ ਦੇ ਖਿਲਾਫ ਕਾਰਵਾਈ ਕਰਨ। ਜਿਹੜੇ ਬੱਚੇ ਕੋਈ ਪੀਣ ਦੇ ਆਦੀ ਨੇ, ਉਹਨਾਂ ਨੂੰ ਫ੍ਰੀ ਦੇ ਵਿੱਚ ਸਰਕਾਰ ਵੱਲੋਂ ਮੈਡੀਸਨ ਦਿੱਤੀ ਜਾ ਰਹੀ ਹੈ ਔਰ ਉਹਦੇ ਲਈ ਜਿਹੜਾ ਓਟ ਸੈਂਟਰ ਨੇ, ਡੀ ਐਡਿਕਸ਼ਨ ਸੈਂਟਰ ਨੇ, ਡੀ ਐਡਿਕਸ਼ਨ ਸੈਂਟਰ ਦੇ ਵਿੱਚ ਦਵਾਈ ਜਿਹੜੀ ਬਿਲਕੁਲ ਫ੍ਰੀ ਦਿੱਤੀ ਜਾ ਰਹੀ ਆ। ਜਿੰਨੇ ਦਿਨ ਕੋਈ ਬੱਚਾ ਐਡਮਿਟ ਰਹਿੰਦਾ, ਉਹਦੇ ਨਾਲ ਇੱਕ ਪਰਿਵਾਰਕ ਮੈਂਬਰ, ਉਹ ਫ੍ਰੀ ਦੇ ਵਿੱਚ ਉਹਨਾਂ ਨੂੰ ਦਵਾਈ ਵੀ ਔਰ ਰਹਿਣ ਸਹਿਣ ਸਾਰਾ ਫ੍ਰੀ ਆ। ਇਸ ਤੋਂ ਇਲਾਵਾ ਓਟ ਸੈਂਟਰ ਦੇ ਵਿੱਚ ਜਿਹੜੀ ਆ ਉਹ ਨਸ਼ਾ ਛਡਾਉਣ ਲਈ ਦਵਾਈ ਜਿਹੜੀ ਉਹ ਵੀ ਫ੍ਰੀ ਦਿੱਤੀ ਜਾ ਰਹੀ ਹੈ, ਜਿਹੜੀ ਹਰ ਰੋਜ਼ ਜਿਹੜਾ ਇਹ ਜਿਹੜੇ ਕੋਈ ਨਸ਼ਾ ਛੱਡਣਾ ਚਾਹੁੰਦੇ ਨੇ ਬੱਚੇ, ਉਹ ਉੱਥੇ ਪਹੁੰਚ ਕੇ ਜਿਹੜਾ ਉਹ ਦਵਾਈ ਆਪਦੇ ਪੱਧਰ ਤੇ ਲੈ ਸਕਦੇ ਆ। ਇਸ ਦੇ ਨਾਲ ਹੀ ਮੈਂ ਰਿਕੁਐਸਟ ਕਰਦਾ, ਸਾਡੇ ਸਰਪੰਚ ਸਾਹਿਬ ਦੇ ਬੇਟੇ ਦੀ ਜਿਹੜੀ ਮੌਤ ਹੋਈ ਹੈ, ਸਾਨੂੰ ਬਹੁਤ ਦੁੱਖ ਹੈ ਇਸ ਚੀਜ਼ ਦਾ, ਪਰ ਮੈਂ ਅਪੀਲ ਕਰਦਾ ਅੱਗੇ ਤੋਂ ਸਾਡਾ ਕੋਈ ਬੱਚਾ ਜਿਹੜਾ ਇਸ ਰਾਹ ਨਾ ਜਾਵੇ, ਅਸੀਂ ਉਹਨੂੰ ਬਚਾ ਸਕੀਏ, ਸਾਡਾ ਸਹਿਯੋਗ ਕਰੋ। ਜਿਹੜਾ ਵੀ ਕੋਈ ਪੀਣ ਵਾਲਾ ਕੋਈ ਆਦੀ ਆ, ਉਹਨੂੰ ਅਸੀਂ ਡੀ ਐਡਿਕਸ਼ਨ ਸੈਂਟਰ ਦਾਖਲ ਕਰਾਈਏ ਔਰ ਜਿਹੜਾ ਕੋਈ ਵੇਚਣ ਵਾਲਾ ਉਹਦੇ ਖਿਲਾਫ ਅਸੀਂ ਕਾਰਵਾਈ ਕਰੀਏ। ਧੰਨਵਾਦ।